ਆਹ ਮੈਚ ਤਾਂ ਸਿਰਾ ਹੋ ਗਿਆ, ਕਦੇ ਸੋਚੀ ਨਹੀਂ ਸੀ ਵੀ ਐਦਾਂ ਵੀ ਕੁਝ ਹੋਊਗਾ। ਆਹ ਮੈਚ ਤਾਂ ਕਹਿੰਦੇ ਸਿਰੇ ਹੀ ਲੱਗ ਗਿਆ। ਉਧਰੋਂ ਗੋਪੀ ਉਸਤਾਦ ਤੇ ਦੂਜੀ ਟੀਮ ਵਾਲੇ ਵੀ ਕਹਿੰਦੇ ਬਰੋਬਰ ਹੀ ਜੱਫੇ ਲਾਈ ਗਏ ਨੇ, ਸਿਰਾ ਗੱਲਬਾਤ ਹੋਈ ਗਈ। ਏਕਮ ਨੇ ਵੀ ਕਹਿੰਦੇ ਸਿਰਾ ਹੀ ਦਿਖਾਤਾ ਕੰਮ, ਗੱਲਬਾਤ ਐਂਡ ਕਰਤੀ। ਆਜੋ ਫਿਰ ਚੱਲਦੇ ਆਂ ਮੈਦਾਨ 'ਚ ਤੇ ਦੇਖਦੇ ਆਂ ਫਿਰ ਮੱਲਾਂ ਦੇ ਕੋਲ ਕਿੱਦਾਂ ਪੈਂਦੀ ਆ ਟੱਕ ਫਿਰ।
ਉਹੀ ਨੰਬਰ ਤੇ ਯਾਰ ਦੇ ਬਦਲੇ ਲਾਡੀ, ਇਹਦਾ ਸਭਰਾ ਪਿੰਡ ਹੈ ਮੁੰਡੇ ਦਾ, ਜਿਹਨੇ ਪਹਿਲੇ 1.5 ਨੰਬਰ ਵਾਲੀ ਕਬੱਡੀ ਪਾਈ ਹੈ ਮੇਰੇ ਮਿੱਤਰੋ। ਗੁਰਾਈਕੇ ਪਿੰਡ ਦੀ ਧਰਤੀ ਹੈ, ਧੰਨ ਧੰਨ ਬਾਬਾ ਸੰਤ ਖਾਲਸਾ ਜੀ ਦੀ ਅਪਾਰ ਕਿਰਪਾ ਹੈ। ਉਹ ਜਿੱਤ ਨੌਜਵਾਨ ਕਿਸ਼ਨ ਗੜੀਆ, ਥਾਨਾਂ ਨੂੰ ਜਨਮ ਦੇਣ ਵਾਲੀ ਹਸਤੀ ਨਵੀਂ ਅਮਰੀਕ ਸਿੰਘ ਦੁੱਲਾ ਕਬੱਡੀ ਪਾ ਰਿਹਾ।
ਸਾਹਮਣੇ ਕਹਿੰਦੇ ਦੁੱਲੇ ਦੀ ਕਬੱਡੀ ਪੈ ਰਹੀ, ਗਦਾਈਕੇ ਪਿੰਡ ਹੈ। ਉਹ ਦੁੱਲਾ ਵੇਖ ਵੇਖ ਬਦੇ ਦੁੱਲਾ ਮੇਰੇ ਮਿੱਤਰੋ। ਉਹ ਟੱਕਰ, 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 ਉਹ ਟੱਕਰ ਸਿਰੋਂ ਦੀ। ਉਹ ਬੱਲੇ ਬੱਲੇ, ਉਹ ਤਾੜੀ ਪਾ ਬਣਦੀ ਐ। ਉਹ ਤਾੜੀ।
ਜੁਗਰਾਜ ਕਹਿੰਦੀ ਕੋਟ ਮੁੰਡਾ ਪਿੰਡ ਹੈ, ਮੁੰਡੇ ਦਾ ਗਵਾਂਢ ਪਿੰਡ ਹੈ। ਲੋ ਸਾਹਮਣੇ ਜੁਗਰਾਜ ਕਬੱਡੀ ਪਾਉਣ ਲਈ ਵਧਿਆ ਮੇਰੇ ਮਿੱਤਰੋ। ਤਾਰਨੇ ਤਾਬੇ ਸੁਰ ਸਿੰਘ ਦੀ ਟੀਮ ਦੇ। ਹੁਣ ਵਿੱਚੋਂ ਵੇਖਾਂਗੇ ਤਹਾਂ ਵਿੱਚੋਂ ਹਰ ਵਿੱਚੋਂ ਜਿਹੜਾ ਨੌਜਵਾਨ ਅੱਗੇ ਵਧ ਕੇ ਜੱਫਾ ਲਾਵੇਗਾ ਜਾਗਰ। ਭਾਈ ਲੱਧੂ ਦੀ ਧਰਤੀ ਦਾ ਮੁੰਡਾ ਹੈ। ਲੋ ਕੈਂਚੀ ਲੱਗੀ ਹੋਈ ਹੈ, ਲੱਗਿਆ ਹੋਇਆ ਜ਼ੋਰ। ਆਓ ਸਾਹਮਣੇ ਬੰਦ।
ਬਾਕੀਪੁਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹਨੇ ਕਹਿੰਦੇ ਬੰਬੇ ਦੇ ਮੇਲੇ ਤੇ ਦੁਨੀਆ ਦੀਵਾਨੀ ਕੀਤੀ ਹੈ। ਇਹਨੇ ਕਹਿੰਦੇ ਚੋਟੀ ਚੋਟੀ ਦੀਆਂ ਟੀਮਾਂ ਵੀ ਗੁਰਦੇਵ ਹੁਣ ਫਿੱਟ ਹੁੰਦਾ ਜਾਂਦਾ ਹੈ। ਲੋਕੀ ਗੱਲਾਂ ਕਰਦੇ ਸੁਣਿਆ ਵੀ ਗੁਰਦੇਵ ਫਿੱਟ ਹੁੰਦਾ ਜਾਂਦਾ ਹੈ। ਡਾਕਟਰ ਸ਼ਮਸ਼ੇਰ ਹੋਣੀ ਗਰਾਊਂਡ ਦੇ ਵਿੱਚ ਨੇ। ਪੰਮਾ ਗੁਦਾਈਕੇ ਵੱਡਾ ਵੀਰ ਹੈ, ਪਹਿਲੀਆਂ ਦੇ ਵਿੱਚ ਆਪਣੇ ਬੱਚਿਆਂ ਵਾਂਗੂ ਪਿਆਰ ਦਿੱਤਾ। ਔਰ ਜਦੋਂ ਮੋਟਰਸਾਈਕਲ ਤੇ ਆਉਂਦੇ ਰਹੇ ਆ, ਉਹ ਦਿਨ ਚੇਤੇ ਆ, ਉਹ ਟਾਈਮ ਚੇਤੇ ਆ। ਉਹ ਸਾਹਮਣੇ ਕਬੱਡੀ, ਕਬੱਡੀ, ਕਬੱਡੀ। ਉਹ ਗੁਰਦੇਵ ਭੱਜ ਗਿਆ।
ਕੰਮੂ ਉਸਤਾਦ ਦਾ ਲੋ ਚੰਡਿਆ ਹੋਇਆ ਚੇਲਾ ਵਰਗਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਅੱਚੀ ਉਪਲਾ ਵਾਲਾ ਇੱਕ ਕੰਨੀ ਤੇ ਹੈ ਤੇ ਪ੍ਰਭ ਸੰਧੂ, ਕਈ ਪ੍ਰਭ ਨੂੰ ਢਿੱਲੋਂ ਵੀ ਕਹਿ ਦਿੰਦੇ ਆ।
ਮੇਰਾ ਸੱਚੀ ਸਿਦਕ ਨਾ ਜਾਵੇ। ਉਧਰ ਸੋਨੂ ਵੀਰ ਹੋਣੀ ਕਹਿੰਦੇ ਇੰਗਲੈਂਡ ਤੋਂ ਨੇ, ਜੱਗਾ ਦੁਬਈ ਤੋਂ ਵੀਰ, ਨੰਬਰਦਾਰ ਲਵਪ੍ਰੀਤ ਔਰ ਸਾਰੇ ਜਿੰਨੇ ਸਾਡੇ ਵੀਰ, ਧੰਨਵਾਦ ਹੈ। ਗੁਰਵੀਰ ਦੁਬਈ ਔਰ ਪ੍ਰਗਟ ਕਹਿੰਦੇ ਗੁਰਦਾਸਪੁਰੀਆ, ਇਹ ਵੀਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਔਰ ਉੱਤੇ ਧੰਨਵਾਦ ਰੌਣਿਆ ਦੁਨੀਆ।
ਜੱਪ ਜੱਪ ਕਹਿੰਦੀ ਹੈ ਖਡੂਰ ਸਾਹਿਬ ਦੀ ਧਰਤੀ ਦਾ ਨੌਜਵਾਨ ਸੋਸ਼ਲ ਮੀਡੀਆ ਤੇ ਛਾਇਆ ਹੋਇਆ ਹੈ। ਲਓ ਸਾਹਮਣੇ ਜੱਪ, ਪਰ ਸਾਹਮਣੇ ਟੱਚ ਡਬਲ।
ਡੁਬੜੀ ਵਾਲੇ ਪਿੰਡ ਦੇ ਕਿਤੇ ਲੱਖੇ ਵਰਗੇ ਹਕੀਮ ਸਾਹਿਬ ਦੀਆਂ ਗੱਲਾਂ ਚੱਲੀਆਂ ਨੇ। ਉਹ ਪੁਰਾਣੇ ਸਾਥੀ ਆ, ਪਹਿਲੀਆਂ ਦੇ ਵੀਰ ਜਿਹੜੇ ਖੜੇ ਆ, ਉਹਨਾਂ ਦੇ ਭਾਈ ਸਾਹਿਬ ਆਏ ਹੋਏ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਹ ਚੱਕੇ ਜਾਣ ਰਾਣਿਆ ਦੇਖ, ਚੱਕੇ ਜਾਣ ਹੈਪੀ ਲਾਹੌਰੀ ਵੱਲ। ਇਹ ਰਾਜਵੀਰ ਮੁੰਡਾ ਕੋਟ ਬੁੱਢੇ ਵਾਲਾ, ਨਵੀਂ ਉਮਰ ਦਾ ਮੁੰਡਾ। 1100 ਦੇ ਹੋਣਗੇ ਸਾਡੇ ਹਰਦੇਵ ਸਿੰਘ ਜੀ ਫੌਜੀ ਸਾਹਿਬ, ਇਹ ਮਾਣ ਬਖਸ਼ਣਗੇ। ਏਕਮ ਫਤਾਹਪੁਰੀਆ ਸਾਹਿਬ, ਯੂਪੀ ਵਾਲਾ ਲੱਗ ਖਾ ਟੁੱਟ ਕੇ ਦੱਸੀਏ ਕਿ ਆਹ ਯੂਪੀ ਦੇ ਏਰੀਏ ਚੋਂ ਆਇਆ ਹੈ, ਪਰ ਸਾਹਮਣੇ ਏਕਮ ਫਤਾਹਪੁਰੀਆ। ਫੱਟੇ ਪਰਲੇ ਵਾਲੇ ਨੂੰ ਬੇਨਤੀ ਭਰਾ ਬਣ ਕੇ ਪਿੱਛੇ ਪਿੱਛੇ ਰਿਹੋ ਨੇ। ਇਹ ਏਕਮ ਫਤਾਹਪੁਰੀਆ।
ਸਰਪੰਚ ਸਾਹਿਬ, ਉਹਨਾਂ ਵੱਲੋਂ ਬਹੁਤ ਵੱਡੇ ਪਿਆਰ ਤੇ ਵੱਡੇ ਸਤਿਕਾਰ ਪੁੱਜਦੇ ਹੋਏ ਨੇ। ਵੀਰਪਾਲ ਸਿੰਘ ਜੀ ਸਰਪੰਚ ਨੇ। ਆਓ ਦਿਲੋਂ ਦੁਆਵਾਂ ਸਭ ਲਈ ਆ। ਆ ਕਹਿੰਦੇ ਗੁਰਦਿੱਤਾ, ਉਹ ਦੁਨੀਆ ਟਾਰਜ਼ਨ ਕਹਿੰਦੀ ਆ।
ਲਵ ਦਾ ਗੱਗੋ ਬੂਹਾ ਪਿੰਡ ਆ ਮੇਰੇ ਮਿੱਤਰੋ। ਲਓ ਸਾਹਮਣੇ ਨਿਸ਼ਾਨ ਢਿੱਲੋਂ ਬੈਰੀਗੇਡ ਦੀ ਗੱਲ ਚੱਲਦੀ ਹੈ। ਇਹ ਵੀ ਤਾਬੇ ਭਲਵਾਨ ਦਾ ਚੰਡਿਆ ਚੇਲਾ ਬਾਲਕਾ ਹੈ। ਇਸ ਵੇਲੇ ਕਬੱਡੀ ਪਾ ਰਿਹਾ ਹੈ, ਚਾਰ ਨੇ ਸਬਰ ਵਰਗੇ। ਨਾਲ ਕਹਿੰਦੇ ਪ੍ਰਭ ਸੰਧੂ, ਅੱਛੀ ਹੈ ਉੱਪਰਾਂ ਵਾਲਾ। ਲਓ ਸਾਹਮਣੇ ਲੱਗਦਾ ਜ਼ੋਰ, ਵੱਜਦੇ ਧੱਕੇ ਹੁੰਦੇ ਹੋਏ, ਬੱਲੇ ਬੱਲੇ ਬੱਲੇ। ਇਹ ਹੰਦਿਆਂ ਦੇ ਕੋਲ ਮੁਕਾਬਲਾ ਸਖਤ ਮੇਰੇ ਮਿੱਤਰੋ। ਅੱਜ ਸਾਡੇ ਵੀਰ ਜੱਗੇ ਹੁਣੀ
ਹੈ। ਇਹ ਬਾਬਾ ਜੋਤਾ ਸਿੰਘ ਸਭਰਾ ਦਾ ਪੇਂਡੂ ਹੈ, ਨੌਜਵਾਨ ਕਬੱਡੀ ਪਾ ਰਿਹਾ ਹੈ। ਉਧਰ ਡਾਕਟਰ ਸ਼ਮਸ਼ੇਰ ਜੀ ਕਹਿੰਦੇ ਵੀ ਗੋਪੀ ਦਾ ਇੱਕ ਜੱਫਾ 1000 ਦਾ ਹੋਵੇਗਾ। ਆਓ ਫਰੰਦੀਪੁਰੀਏ ਦਾ ਇੱਕ ਜੱਫਾ 1000 ਦਾ ਹੋਵੇਗਾ। ਉਧਰ ਕਹਿੰਦੇ ਸੋਨੂ ਇੰਗਲੈਂਡ ਦੇ ਵਿੱਚ ਬੈਠਾ ਹੈ। ਹਾਲੇ ਤਾਂ ਮਹੀਨੇ ਹੀ 6 ਹੋਏ ਆ, ਅੱਗੇ ਅੱਗੇ ਦੇਖੋ ਬਣਦਾ ਕੀ ਹੈ। ਆਓ।
ਫਰੰਦੀਪੁਰੀਆ ਗੋਪੀ ਵੀ ਲੱਗ ਗਿਆ ਟਾਈਮ ਸੈੱਟ ਵਿੱਚ। ਲਓ ਗੱਲਾਂ ਟਿਕਾਣੇ ਲੱਗਣਗੀਆਂ ਮੇਰੇ ਮਿੱਤਰੋ। ਪ੍ਰਭ ਸੰਧੂ ਨੌਜਵਾਨ, ਸੁਰ ਸਿੰਘ ਦੀ ਧਰਤੀ ਹੈ ਕਿ ਸੁਰ ਸਿੰਘ ਪਿੰਡ ਭਲਵਾਨਾਂ ਦਾ ਉਹ ਸੂਰਬੀਰ। ਵੀਰ ਸਰਪੰਚ ਸਾਹਿਬ ਜੀ, ਨਾਲ ਸਾਡੇ ਸਰਵਣ ਸਿੰਘ ਸਰਪੰਚ ਸਾਹਿਬ ਜੀ, ਸਾਰੀ ਸੰਗਤ ਨੂੰ ਜੀ ਆਇਆਂ ਕਹਿੰਦੇ ਆ। ਧੰਨ ਧੰਨ ਬਾਬਾ ਸੰਤ ਖਾਲਸਾ ਜੀ ਦਾ ਇਹ ਵੱਡਾ ਜੋੜ ਮੇਲਾ, ਵੱਡਾ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਯੁਵਰਾਜ ਦੀ ਕਬੱਡੀ ਹੈ ਕੋਟ ਬੇਦੇ ਵਾਲਾ ਤੇ ਸਾਹਮਣੇ ਨੌਜਵਾਨ ਸੁੱਗੇ ਵਾਲਾ ਟਾਵਰ, ਸੁੱਗਿਆ, ਸੁੱਗਿਆ। ਪਰ ਯੁਵਰਾਜ ਇਸ ਪਾਸੇ ਹੁੰਦੇ ਆ ਜਵਾਨਾ ਨੰਬਰ।
ਬਹੁਤ ਵੱਡਾ ਨਾਮ ਹੈ, ਸਰਦਾਰ ਪਰਮਜੀਤ ਸਿੰਘ ਜੀ ਆਏ ਹੋਏ ਨੇ, ਕਿਉਂਕਿ ਬਹੁਤ ਵੱਡਾ ਮਾਣ ਹੈ। ਇਹ ਪ੍ਰਧਾਨਗੀਆਂ, ਇਹ ਅਹੁਦੇ ਐਵੇਂ ਨਹੀਂ ਮਿਲਦੇ। ਸਰਦਾਰ ਪਰਮਜੀਤ ਸਿੰਘ ਜੀ ਆਏ ਹੋਏ ਨੇ ਨਾਲ, ਉਹ ਕਹਿੰਦੇ ਵੀ ਸਾਰੇ ਸਾਥੀਆਂ ਦਾ ਦਿਲੋਂ ਧੰਨਵਾਦ ਹੈ ਜਿਹੜੇ ਔਖੇ ਸੌਖੇ ਟਾਈਮਾਂ ਦੇ ਵਿੱਚ ਨਾਲ ਖੜਦੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਿ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ।
ਆਓ ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ।
ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ।
ਜਿਹਦੇ ਪੱਟਾਂ 'ਚ ਹੋਣਾ ਜ਼ੋਰ ਮਿੱਤਰੋ, ਉਹਨੇ ਹੀ ਆਣਾ ਜਿੱਤ ਕੇ, ਉਹਨੇ ਹੀ ਆਣਾ ਜਿੱਤ ਕੇ। ਜਗਨ ਭਾਈ ਲੱਧੂ ਦੀ ਧਰਤੀ ਦਾ ਨੌਜਵਾਨ ਤੇ ਹਰਦੇਵ ਨੌਜਵਾਨ ਸੁਰ ਸਿੰਘੀਆ। ਇਹ ਵੱਜਦੀਆਂ ਧੌਲਾਂ, ਵੱਜਦੇ ਧੱਕੇ ਹੁੰਦੀ ਹੋਈ, ਬੱਲੇ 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 ਬੱਲੇ। ਹਰਦੇਵ ਭੱਜ ਭੱਜ ਭੱਜ। ਆਓ ਸਾਹਮਣੇ ਪੱਟ ਭਰ ਲਿਆ ਮੁੰਡੇ ਨੇ। ਆਓ ਲੱਗਦਾ ਹੋਇਆ ਜ਼ੋਰ ਹੁੰਦੀ ਹੋਈ, ਬੱਲੇ ਬੱਲੇ ਸਮਾਂ।
ਆਓ ਵੇਖੋ, ਮੁੰਡੇ ਨੇ ਪਾਕਿਸਤਾਨ ਵੱਲ ਨੂੰ ਮੂੰਹ ਕਰਕੇ ਤਿੰਨ ਚਾਰ ਥਾਪੀਆਂ ਆਓ ਸੱਜੇ ਪੱਟ ਤੇ ਥਾੜ ਥਾੜ ਠੋਕੀਆਂ ਵੀ ਲਹਿੰਦੇ ਵਾਲੇ ਪਾਸੇ ਪਤਾ ਲੱਗੇ ਵੀ ਚੜ੍ਹਦੇ ਦੇ ਗੁਦਾਈ ਕੇ ਪਿੰਡ 'ਚ ਮੇਲਾ ਹੋ ਰਿਹਾ। ਆਓ ਸਾਹਮਣੇ ਰੇਡਾਂ ਪੈਣਗੀਆਂ, ਜੱਫੇ ਲੱਗਣਗੇ, ਆਓ ਸਾਰਾ ਪਿੰਡ ਨੱਚੂ। ਹਾਲੇ ਤਾਂ ਹਾਫ ਨਹੀਂ ਹੋਇਆ, ਆਓ ਦੇਖੀ ਚੱਲੋ ਬਣਦਾ ਕੀ ਆ, ਬਣਦਾ ਕੀ ਆ। ਏ ਆ, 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 ਆ।
ਮਾਰੀਆਂ, ਅੱਕੇ ਨੇ ਮਾਰੀਆਂ ਜੀ, ਆਪਣੇ ਵਾਲੀਆਂ ਪਜਾਉਂਦਾ ਵਾ ਥੋੜਾ ਬਹੁਤਾ ਖੜਕਾ ਵੜਕਾ। ਫਰੰਦੀਪੁਰੀਏ ਗੋਪੀ ਦੀ ਟੀਮ ਦੀ ਟੱਕਰ ਘਰਿਆਲੇ ਦੀ ਟੀਮ ਦੇ ਨਾਲ ਹੋਵੇਗੀ। ਕਾਕਾ ਕਲੇਰ, ਅਮਰ ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲਾ, ਟੱਕਰ ਚੋਟੀ ਦੀ ਹੋਵੇਗੀ, ਪਰ ਸਾਵਰ ਨੌਜਵਾਨ ਯੂਪੀ ਵਾਲਾ ਲਾਓ ਲਾਓ ਜੱਫਾ ਕਿ ਨਹੀਂ ਕਰੂ ਕਮਾਲ। ਸ਼ਾਹਜਹਾਨਪੁਰ ਦੇ ਲਾਗੇ ਕਰਕੇ ਵਸਿਆ ਲਖਾ ਹਮਦੀ।
ਆਓ ਸਾਹਮਣੇ ਉਹਦਾ ਨਾਮ ਕਹਿੰਦੇ ਵੀ ਐਂ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਹੈ। ਸ਼ਮਸ਼ੇਰ ਸਿੰਘ ਜੀ, ਧੰਨਵਾਦ ਹੈ। ਵੀਰਪਾਲ ਸਿੰਘ ਜੀ ਸਰਪੰਚ ਨੇ ਪਿੰਡ ਦੇ, ਡਾਕਟਰ ਸ਼ਮਸ਼ੇਰ ਸਿੰਘ ਜੀ ਸਾਡੇ ਬਾਜਵਾ ਸਾਹਿਬ, ਗੋਪੀ ਤੇਰੇ ਜੱਫੇ ਤੇ 1000 ਅਨਾਉਂਸ ਹੋਇਆ ਹੈ। ਬਹੁਤ ਵੱਡਾ ਧੰਨਵਾਦ ਹੈ, ਵੱਡਾ ਪਿਆਰ ਕਹਿੰਦੇ ਡਾਕਟਰ ਸਾਹਿਬ ਨੇ ਅਮਰੀਕਾ ਦੇ ਲਈ ਪੁੱਜ ਥੋੜਾ ਜਦੋਂ ਕਹਿੰਦੇ ਉਹ ਚਾਹੁੰਦਾ ਫਿਰ ਜੰਗਲ 'ਚ ਮੰਗਣ ਲੱਗ ਜਾਂਦਾ ਹੈ।
ਇਹ 20 5 20 ਦਾ ਮੈਚ ਹੈ ਅਮਰੀਕ ਸਿਆ।
ਫਿਰ ਮਿਲਖੇ ਨੂੰ ਸੱਦਾਂਗੇ।
ਆਹੋ, ਮਿਲਖੇ ਨੂੰ ਸੱਦਾਂਗੇ, ਮਿਲਖਾ ਫਿਰ ਆਪਣੀ ਭਾਸ਼ਾ ਵਿੱਚ ਸਮਝਾਊਗਾ। ਸਾਡਾ ਵੀਰ ਹੈ, ਹਾਸੇ ਠੱਠੇ ਹੈ। ਲਓ ਸਾਹਮਣੇ ਨੌਜਵਾਨ ਲਾਡੀ ਸਭਾ ਵਾਲਾ, ਚਾਰ ਜਾਫੀਆਂ ਦੇ ਬੋਲਿਆ ਧਾਵਾ। ਗੁਰਜੀਤ ਕਿਸ਼ਨਗੜੀਆ ਹੁਣ ਲਾਊ ਜੱਫਾ ਕਿ ਨਹੀਂ, ਕਰੂ ਕਮਾਲ।
ਵੱਜਦੇ ਧੱਕੇ ਦਿੱਤੀ ਗਈ ਹੈ ਤੇ ਜਿਹੜੀ ਗੋਪੀ ਫਰੰਦੀਪੁਰੀ ਨੂੰ ਦਿੱਤੀ ਗਈ ਹੈ, ਰੂਪੀ ਕੌਣ ਦਾ ਬੱਚਾ ਬੱਚਾ ਦੀਵਾਨਾ ਹੈ। ਇਹ ਫਾਰਚੂਨਰ ਹੈ, ਇਹ ਰੋਪੀ ਕੌਣ, ਰੋਪੀ ਕੌਣ ਐਵੇਂ ਨਹੀਂ ਮਿਲਦੀਆਂ, ਦੁਨੀਆ ਨੂੰ ਕੁਝ ਕਰਕੇ ਵਿਖਾਉਣਾ ਪੈਂਦਾ ਹੈ। ਆਓ ਗੁਰਦਾਸ ਕਬੱਡੀ ਪਾ ਰਿਹਾ ਹੈ, ਟੱਟੀਆਂ ਵਾਲਾ ਹੀਰਾ
ਵੀ ਬਣਿਆ ਹੋਇਆ ਹੈ। ਯੋਧਾ ਜੱਲੋਕੇ ਨਾਲ ਵੀ ਹੋਈ ਸਾਡੇ ਵੀਰ ਗੁਆਰ ਪਿੰਡ ਹੈ ਵੀਰਾਂ ਦਾ, ਉਚੇਚੇ ਤੌਰ ਤੇ ਚੱਲ ਕੇ ਆਏ ਹੈ। ਮੈਂ ਸਾਧ ਮੰਤਰੀ ਸਾਹਿਬ ਗੱਲ ਕਰ ਰਿਹਾ ਸੀਗਾ, ਫਿਰ ਸੰਗਤਾਂ ਵਿਚਾਰ ਕਰ ਰਹੀਆਂ ਸੀ ਕਿ ਅੱਜ ਮੇਲਾ ਘੱਟ ਭਰਨਾ ਹੈ, ਪਰ ਅੱਜ ਖਾਲੜੇ ਤੋਂ
ਸਾਹਮਣੇ ਗੁਰਲਾਲ ਆ ਗਿਆ। ਉਧਰ ਸਾਡੇ ਗ੍ਰੰਥੀ ਸਿੰਘ ਹੈ ਭਾਈ ਸਾਹਿਬ, ਭਾਈ ਗੁਰਪ੍ਰੀਤ ਸਿੰਘ ਜੀ, ਬਹੁਤ ਵੱਡੇ ਪਿਆਰ ਤੇ ਵੱਡੇ ਸਤਿਕਾਰ, ਬਹੁਤ ਵੱਡਾ ਧੰਨਵਾਦ ਹੈ। ਆਓ ਦਿਲੋਂ ਦੁਆ ਪੱਧਰੀ ਆ, ਕੀ ਕਹਿਣੇ ਆ, ਕੀ ਕਹਿਣੇ ਆ, ਉਹ ਦੁਨੀਆ ਦੀਵਾਨੀ ਕੀਤੀ ਹੈ। ਡਾਕਟਰ ਸਾਹਿਬ, ਮੇਲਾ ਸਿਰੇ ਦਾ ਹੋ ਗਿਆ, ਦਿਲੋਂ ਦੁਆਵਾਂ ਨੇ ਆ ਰਾਣਿਆ।
ਜਸ਼ਨ ਪੂਲੇ ਪਿੰਡ ਵਾਲਾ ਅਰਸ਼ ਦਾ ਗਰਾਈਂ ਹੈ ਮੁੰਡਾ। ਲਓ ਸਾਹਮਣੇ ਡਾਕਟਰ ਹਰਪਾਲ ਸਿੰਘ ਨੂੰ ਮਾਣ ਹੈ ਆਪਣੇ ਸੁਪੁੱਤਰ।
ਪਾ ਗਿਆ। ਆਓ ਸਾਹਮਣੇ ਕਹਿੰਦੇ ਜੱਬ ਦੀ ਕਬੱਡੀ ਪੈ ਰਹੀ ਹੈ। ਜੱਬ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ, ਗੋਰਾ ਗੁਦਾਈ ਕੇ ਸੰਧੂ, ਗੋਰਾ ਸੰਧੂ ਗੁਦਾਈ ਕੇ, ਵੱਡਾ ਪਿਆਰ ਤੇ ਸਤਿਕਾਰ ਹੈ। ਔਰ ਉੱਥੇ ਸਰਪੰਚ, ਧੰਨਵਾਦ ਹੈ ਸਾਡੇ ਵੀਰਪਾਲ ਸਿੰਘ ਜੀ। ਲਓ ਸਾਹਮਣੇ ਰੇਡਾਂ ਪੈਣਗੀਆਂ, ਜੱਫੇ ਲੱਗਣਗੇ, ਦਿਲੋਂ ਦੁਆਵਾਂ ਸਭ ਲਈ ਹੈ। ਲਓ ਪ੍ਰਭ ਤੇ ਜੱਬ, ਜੱਬ ਤੇ ਪ੍ਰਭ, ਪ੍ਰਭ ਤੇ ਜੱਬ, ਆਓ ਟੱਕਰ।
ਉੱਠ ਵੀ ਜਾ, ਉੱਠ ਵੀ। ਆਲੇ ਦੁਆਲਾ ਚੈੱਕ ਕਰ ਲਓ, ਸੰਗਤ ਦੂਰ ਦਰਾਡੇ ਤੋਂ ਚੱਲ ਕੇ ਆਈ ਹੈ। ਇਹ ਕਿਰਪਾ ਹੈ ਧੰਨ ਧੰਨ ਬਾਬਾ ਸੰਤ ਖਾਲਸਾ ਜੀਆਂ ਦੀ। ਔਰ ਜੋਬਨ ਚੋਹਲਾ ਸਾਹਿਬ ਦੀ ਉਹ ਪਾਵਨ ਪਵਿੱਤਰ ਧਰਤੀ, ਜਿਸ ਧਰਤੀ ਦਾ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਮੈਂ ਵੀ ਅਮਰੀਕ ਸਿੰਘ ਆਲੇ ਦੁਆਲੇ।
ਆਓ ਸਾਹਮਣੇ ਕਹਿੰਦੇ ਆਲਾ ਦੁਆਲਾ, ਆਲਾ ਦੁਆਲਾ, ਆਲਾ ਦੁਆਲਾ, ਆਲਾ ਦੁਆਲਾ, ਆਲਾ ਦੁਆਲਾ। ਉਹ ਚਾਰ ਚੁਫੇਰਾ, ਕਬੱਡੀ, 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 ਕਬੱਡੀ ਨੰਬਰ।
ਤਰਾਸ਼ੀਆਂ ਚੇਲਾ ਵਰਗਾ ਸਾਧ ਮੰਤਰੀ ਸਾਹਿਬ ਇਸ ਪਾਸੇ ਆ ਜਾਓ, ਪਰ ਸਾਹਮਣੇ ਫਰੰਦੀਪੁਰੀਆ ਵੀ ਹੈ, ਇੱਕ ਵੀ ਹੈ ਹਰਦੇਵ ਸਿੰਘ ਜੀ ਫੌਜੀ ਸਾਹਿਬ ਕਹਿੰਦੇ ਕਿ
ਉਧਰ ਫੌਜੀ ਸਾਹਿਬ ਖੜੇ ਹੋਏ ਆ। ਆਓ ਸਾਰਿਆਂ ਦਾ ਧੰਨਵਾਦ ਆ ਵਿਸ਼ੇਸ਼ ਤੌਰ ਤੇ, ਜੋ ਗੁਰੂ ਘਰ ਦੇ ਸੇਵਾਦਾਰ ਨੇ, ਸਾਡੀਆਂ ਸਭ ਲਈ ਦੁਆਵਾਂ ਨੇ। ਮੇਲਾ ਕਹਿੰਦੇ ਆ ਭਰਿਆ ਪਿਆ। ਆਓ ਚਾਰ ਚੁਫੇਰੇ ਧਿਆਨ ਮਾਰੀਏ, ਆਓ ਕਹਿੰਦੇ ਦੁਨੀਆ ਦੁਨੀਆ, ਭਰਾ ਹੀ ਭਰਾ ਨਜ਼ਰ ਆਉਂਦੇ ਨੇ। ਮੈਨੂੰ ਲੱਗਦਾ ਡਾਕਟਰ ਸਾਹਿਬ ਆਹ ਦੇਖੋ, ਉਹ ਕਬੱਡੀ, ਕਬੱਡੀ, ਕਬੱਡੀ।
ਇਹ ਸੁੱਖੇ ਵਾਲਾ ਲਵ ਦੀ ਕਬੱਡੀ ਪੈ ਚੁੱਕੀ ਮੇਰੇ ਮਿੱਤਰੋ। ਇੱਕ ਲਵ ਦੋਧੀ ਬਲੇਰ ਬਾਬੇ ਸੁਰ ਸਿੰਘ ਜੀ ਦਾ ਚੰਦਿਆ ਚੇਲਾ ਵਰਗਾ ਕਬੱਡੀ ਖੇਡਦਾ ਹੈ। ਇੱਕ ਆਹ ਲਵ ਹੈ, ਇਹ ਗੱਗੋ ਬੂਹੇ ਦੀ ਧਰਤੀ ਦਾ ਮੇਰੇ ਮਿੱਤਰੋ, ਗੁਰੂ ਦਾ ਖਾਲਸਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਕਿ ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਪਰ ਸਾਰੇ ਤੱਕ ਰਾਹ ਵੀ ਆਓ।
ਇੱਕ ਹੋਰ ਫਤਿਹ ਆ ਗਿਆ। ਜਿਹਨੇ ਲਾਡੀ ਨੂੰ ਜੱਫਾ ਲਾਇਆ, ਵੀਰ ਜੀ ਪੈਸੇ ਲੈ ਜਾਓ ਫੜ ਕੇ। ਜਿਹਨੇ ਲਾਡੀ ਨੂੰ ਜੱਫਾ ਲਾਇਆ, ਆਹ ਸੁੱਖਿਆ ਭੱਜ ਕੇ ਨੌਜਵਾਨ ਦਾ। ਬਿਲੋ ਦੁਆਵਾਂ ਨੇ। ਇੱਧਰ ਕਹਿੰਦੇ ਕਬੱਡੀ, ਕਬੱਡੀ, ਕਬੱਡੀ। ਡਾਕਟਰ ਸ਼ਮਸ਼ੇਰ ਸਿੰਘ ਜੀ, ਉਹਨਾਂ ਵੱਲੋਂ 1000 ਦੇ ਦਿੱਤਾ ਗਿਆ। ਆਹ ਕਹਿੰਦੇ ਜੁਗਰਾਜ ਸਿੰਘ ਹੈ, ਇਹ ਕੋਟ ਪਤਾ ਕੋਈ ਜ਼ਿਆਦਾ ਦੂਰ ਨਹੀਂ। ਅੱਜ ਮੇਲਾ ਗੁਦਾਈ ਕੇ, ਮੇਲਾ ਗੁਦਾਈ ਕੇ, ਮੇਲਾ ਗੁਦਾਈ ਕੇ। ਉਹ ਕਬੱਡੀ, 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 ਕਬੱਡੀ ਨੰਬਰ। ਇਹ ਵੱਡੇ ਕੂੜੀਏ ਤੇ ਆਏ ਆ।
ਮੈਂ ਵੀ ਅਮਰੀਕ ਸਾਹਿਬ, ਕਿਰਪਾ ਹੈ ਧੰਨ ਧੰਨ ਬਾਬਾ ਸੰਤ ਖਾਲਸਾ ਜੀਆਂ ਦੀ, ਇਹ ਕਿਰਪਾ ਹੈ ਧੰਨ ਧੰਨ ਬਾਬਾ ਸੰਤ ਖਾਲਸਾ ਜੀਆਂ ਦੀ। ਕਿਸੇ ਵੀ ਵੀਰ ਨੇ ਜਿੱਦ ਨਹੀਂ ਕੀਤੀ ਕਿ ਸਾਡਾ ਜ਼ਿਕਰ ਕੀਤਾ ਜਾਵੇ, ਪਰ ਉਹਨਾਂ ਦਾ ਜ਼ਿਕਰ ਜ਼ਰੂਰ ਕਰਨਾ ਅਮਰੀਕ ਸਿੰਘ ਆਪਣਾ ਫਰਜ਼ ਹੈ। ਇੱਕ ਪਾਸੇ ਗੁਰਦਾਸ ਬਾਕੀਪੁਰੀਆ, ਦੂਸਰੇ ਪਾਸੇ ਪ੍ਰਭ ਸੰਧੂ, ਉਹ ਸੁਰ ਸਿੰਘਿਆ। ਇਹ ਜਿਵੇਂ ਕੌਸ਼ਲ ਸਾਹਿਬ ਕਹਿੰਦੇ ਹੁੰਦੇ ਆ ਕਿ ਆ ਗੰਜਾ ਮੰਜਾ ਕੌਣ
ਨੰਬਰ ਬੱਬੇ ਦੇਸੇ ਆ ਬਾਬਾ ਨੌਜਵਾਨ ਆ, ਦਿਲ ਰੱਖੀਂ ਝੋਟਿਆ, ਉਹ ਟਾਈਮ ਆਇਆ ਤੇ ਪੁਲਾਂ ਦੇ ਉੱਤੋਂ ਦੀ ਵਗਾਂਗੇ, ਉਹ ਟਾਈਮ ਆਇਆ ਤੇ ਪੁਲਾਂ ਦੇ ਉੱਤੋਂ ਦੀ ਵਗਾਂਗੇ। ਬਾਕੀ ਫਰੰਦੀਪੁਰੀਏ ਨੇ ਅੜੇ ਗੱਡੇ ਕੱਢੇ ਆ, ਕੰਮ ਹੀ ਕੋਈ। ਯਾਰ ਕਿੱਡੀ ਖੁਸ਼ੀ ਦੀ ਗੱਲ ਹੈ, ਕਿੱਡੀ ਖੁਸ਼ੀ ਹੈ ਜੋ ਤਾਬਾ ਕਰ ਗਿਆ, ਤਾਬਾ ਕਰ ਗਿਆ। ਤਾਬੇ ਕਿੱਥੇ ਗਿਆ, ਕਿੱਥੇ ਆ ਸੁਰ ਸਿੰਘ ਵਾਲਾ? ਇਹ ਤਾਂ ਮਿਲਖਾ ਦੱਸ ਦਿੰਦਾ ਤਾਬਿਆ ਕੀ ਬੋਲਦਾ।
ਬੇਟਾ ਵੀ ਆਇਆ ਅਮਰੀਕ ਸਿਆਂ, ਅਰਮਾਨ ਢਿੱਲੋਂ। ਆਓ ਟੀ-ਸ਼ਰਟ ਵਿੱਚ ਨੌਜਵਾਨ ਇੱਕ ਕੰਨੀ ਤੇ ਲੱਗਿਆ ਹੋਇਆ ਅਰਮਾਨ ਢਿੱਲੋਂ ਦੇ ਨਾਲ ਹੈਪੀ ਹੈ ਲਾਹੌਰੀ ਮੱਲ ਦੀ ਧਰਤੀ ਦਾ। ਜਗਨ ਕਹਿੰਦੇ ਭਾਈ ਲੱਧੂ ਵਾਲਾ ਤੇ ਗੁਰਦਿੱਤ ਨੂੰ ਬੱਚਾ ਬੱਚਾ ਜਾਣਦਾ ਮੇਰੇ ਮਿੱਤਰੋ, ਪਰ ਸਾਹਮਣੇ
ਉਹ ਜੱਪ ਆ ਗਿਆ, ਜੱਪ ਆ ਗਿਆ। ਡਾਕਟਰ ਸ਼ਮਸ਼ੇਰ ਜੀ ਕਹਿੰਦੇ ਵੀ ਗੋਪੀ ਦਾ ਜੱਫਾ 1500 ਦਾ ਕਰ ਦਿਓ। ਨਾਲ ਸਰਪੰਚ ਵੀਰਪਾਲ ਜੀ ਹੋਣਗੇ। ਆਓ ਕਹਿੰਦੇ ਗੋਪੀ ਦਾ ਜੱਫਾ 1500 ਦਾ। ਉਧਰ ਸੋਨੂ ਯੂਕੇ, ਚੱਕ ਸਿਕੰਦਰ ਦਾ ਗੁਲਜ਼ਾਰੀ ਆਇਆ ਹੋਇਆ। ਉਧਰ ਕਹਿੰਦੇ ਗੁਰਸੇਵਕ ਸਿੰਘ ਨੂੰ ਦੁਨੀਆ ਚੀਲਾ ਭਲਵਾਨ ਵੀ ਕਹਿੰਦੀ ਰਹੀ ਹੈ। ਮੇਰੇ ਦੁਆਵਾਂ ਸਭ ਲਈ, ਗੁਰਸੇਵਕ ਸਾਡਾ ਵੀਰ ਹੈ। ਆਓ ਸੁਰ ਸਿੰਘ ਦੀ ਧਰਤੀ, ਗੁਲਬਾਗ ਤੇ ਦਿਲਬਾਗ, ਉਹ ਕਿਹਨੇ ਘੋੜੇ ਸਾਡੇ, ਉਹ ਕਿਹਨੇ ਚੋਰੀ ਕੀਤੇ? ਉਹ ਕਬੱਡੀ, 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 ਉਹ ਤਾੜੀ ਪਾ ਬਣਦੀ ਆ ਮਿੱਤਰੋ। ਭੱਜ, ਭੱਜ, ਭੱਜ।
ਜਿੰਨੇ ਵੀ ਗੇਮਾਂ ਵਾਲੇ, ਕਰਤੱਵਾਂ ਵਾਲੇ ਵੀਰ ਆਏ ਆ, ਜ਼ਰੂਰ ਤੁਸੀਂ ਸਤਿਕਾਰ ਕਰਨਾ, ਪਰ ਜੁੜੀਏ ਫਿਰ ਕਬੱਡੀ ਦੇ
ਨਾਲ। ਜੁੜੀਏ ਕਹਿੰਦੇ ਜੋਬਨ ਚੋਹਲਾ ਸਾਹਿਬ ਦਾ ਮੇਰੇ ਮਿੱਤਰੋ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚੰਚਲ ਸਿੰਘ ਨੂੰ ਮਾਣ ਹੈ ਆਪਣੇ ਪੁੱਤਰ ਦੇ ਉੱਪਰ। ਉਹ ਬਰਾਬਰ ਦੇ ਨੂੰ, ਬਰਾਬਰ ਦੇ, ਬਰਾਬਰ ਦੇ, ਬਰਾਬਰ ਦੇ। ਉਹ ਟੱਕਰ, ਟੱਕਰ ਸਿਰੇ ਦੀ ਮੇਰੇ ਮਿੱਤਰੋ। ਕਬੱਡੀ। ਉਹ ਟੈਂਟ ਕਹਿ ਕੇ ਚੱਕ ਲਓ, ਜੇ ਕੋਈ ਸ਼ੱਕੀ
ਜੇ ਕੋਈ ਸ਼ੱਕੀ ਲੱਗਦਾ ਹੈ, ਲਓ ਸਾਹਮਣੇ ਚੋਟੀ ਦੀ ਟੱਕਰ ਹੈ ਮੇਰੇ ਮਿੱਤਰੋ। ਅੰਗਰੇਜ਼ ਸਿੰਘ ਜੀ ਕਮਿਸ਼ਨਰ ਸਾਹਿਬ ਨਾਲ ਮੱਸਾ ਸਿੰਘ ਜੀ ਕਮਿਸ਼ਨਰ ਸਾਹਿਬ, ਬਹੁਤ ਵੱਡੇ ਪਿਆਰ ਸਤਿਕਾਰ ਹੈ। ਪਰ ਜੁੜੀਏ ਫੇਰ ਕਬੱਡੀ ਦੇ ਨਾਲ, ਨੰਗਿਆਂ ਪਿੰਡਿਆਂ ਦੇ ਨਾਲ, ਨੰਗਿਆਂ ਪੈਰਾਂ ਦੇ ਨਾਲ। ਇੱਕ ਵਾਰ ਲਾ ਜੱਫਾ ਹਰਦੇਵ ਸਿੰਘ ਜੀ ਫੌਜੀ ਸਾਹਿਬ ਵੱਡਾ ਮਾਣ ਕਰਨਗੇ ਪਰ।
ਵਧੀਆ ਟੱਕਰ ਹੈ, ਇਹਨੂੰ ਮੇਲਾ ਕਹਿੰਦੇ ਆ। ਲਓ ਲਾਡੀ ਕਹਿੰਦੇ ਕਬੱਡੀ ਪਾਉਣ ਦੇ ਲਈ
ਕਿੱਦਾਂ ਲੱਗ ਰਿਹਾ ਮੈਚ ਫਿਰ ਤੁਹਾਨੂੰ ਇਹ ਕਮੈਂਟਾਂ 'ਚ ਦੱਸਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਦੱਸਿਓ ਤੁਹਾਨੂੰ ਫਿਰ ਇਹ ਦੂਜੀ ਟੀਮ 'ਚੋਂ ਕਿਹਦੇ ਜੱਫ ਵਧੀਆ ਲੱਗੇ ਤੇ ਇਧਰੋਂ ਫਿਰ ਗੋਪੀ ਪਹਿਲਵਾਨ ਹੋਰੀ ਸੀ।
ਗੁਰਦਿੱਤਿਆ, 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 ਇਹ ਤਾਰ ਜੋੜਾ
ਦੱਸਿਓ ਕਮੈਂਟਾਂ 'ਚ ਫਿਰ ਗੱਲਬਾਤ ਐਂਡ।
ਇੱਕ ਉਹ ਪਿਆਰੀ ਸਾਧ ਸੰਗਤ ਆਉਣਾ ਨਹੀਂ ਆਉਣਾ ਪਟੜੀ ਵਾਲੇ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਕੇ ਦੱਸਿਓਗਾ।
ਆ ਜਾਓ, ਦੇਖਦੇ ਅੱਗੇ ਕੀ ਬਣਦਾ।
ਸਾਰੀ ਸੰਗਤ ਦਾ ਧੰਨਵਾਦ।
ਉਹ ਤਾੜੀ, ਤਾੜੀ ਵੇਖ ਉਹ ਕਿੱਥੋਂ ਤੱਕ ਵੱਜਦੀ ਆ, ਉਹ ਤਾੜੀ ਵੇਖ ਕਿੱਥੋਂ ਤੱਕ ਵੱਜਦੀ ਰਾਣਿਓ। ਉਧਰ ਡਾਕਟਰ ਸ਼ਮਸ਼ੇਰ ਜੀ ਕਹਿੰਦੇ ਉਹ ਵੀ 15। ਮੇਲਾ ਕਹਿੰਦੇ ਭਰਿਆ ਭਰਿਆ ਲੱਗਦਾ ਮੇਰੇ ਮਿੱਤਰੋ। ਲਓ ਯੁਵਰਾਜ ਕਹਿੰਦੇ ਕੋਟ ਬੁੱਢੇ ਵਾਲਾ ਕਬੱਡੀ ਪਾਉਣ ਦੇ ਲਈ ਵੱਧ ਗਿਆ। ਇਹ ਯੁਵਰਾਜ ਹੈ, ਇਹਦਾ ਕੋਟ ਬੁੱਢਾ ਪਿੰਡ ਹੈ। ਆਓ ਖੱਬੀ ਖਾਉਣ ਯੋਗ ਹੋਵੇ ਕਿਤੇ ਬੜੀ ਬੜੀ ਟਿੱਡ, ਹੱਥ ਕਦੇ ਪਾਇਆ ਨਹੀਂ ਬਰੀਕ ਬੁੱਟਾਂ ਨੂੰ, ਜ਼ੋਰ ਤੇ ਜਲੇਪੇ ਦੀ ਜੇ।
ਦੇਵ ਸਿੰਘ ਜੀ ਸਰਪੰਚ ਸਾਹਿਬ ਕਹਿੰਦੇ ਆ ਕੱਲ ਨੂੰ ਵੱਡਾ ਧਾਰਮਿਕ ਜੋੜ ਮੇਲਾ, ਵੱਡਾ ਖੇਡ ਮੇਲਾ ਦਾਨਕੇ ਭਲਵਾਨਕੇ ਦੀ ਧਰਤੀ ਤੇ ਹੋਣਾ ਹੈ। ਲੈ ਵੀ ਕਾਲੀਏ ਦਾ ਮਨਦੀਪ ਕਿੱਥੇ ਆ? ਆ ਜਾ ਮੇਰੇ ਵਾਲੇ ਮਾਈਕ ਤੇ, ਨਾਲ ਮਿਲ ਕੇ ਪਾਈਏ ਬੋਲਾਂ ਦੀ ਸਾਰ। ਪ੍ਰਭ ਸੰਧੂ ਨਾਲ ਯਾਰ ਲਾਊ ਜੱਫਾ ਕਿ ਨਹੀਂ ਕਰੂ ਕਮਾਲ ਪ੍ਰਭ ਸੰਧੂ ਤੇ ਗੁਰਲਾਲ ਖਡੂਰ ਸਾਹਿਬ ਦੀ ਪਿੰਡ ਦੀ ਧਰਤੀ ਦਾ ਸਮੇਂ ਕਬੱਡੀ ਪਾ ਰਿਹਾ ਮਨੀ।
ਆਓ ਸਾਹਮਣੇ ਕਹਿੰਦੇ ਜਸ਼ਨ ਪੂਲੇ ਪਿੰਡ ਦੀ ਧਰਤੀ ਦਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਕਹਿੰਦੇ ਬੱਲੇ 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 ਬੱਲੇ, ਉਹ ਵੱਡਿਆਂ ਨੂੰ ਵੱਡੇ ਟੱਕਰੇ ਨੇ, ਵੱਡਿਆਂ ਨੂੰ ਵੱਡੇ ਟੱਕਰੇ ਨੇ। ਆਓ ਸੁਰ ਸਿੰਘ ਦੇ ਫਰੰਦੀਪੁਰ ਦੀ ਆਓ ਟੱਕਰ, ਆਓ ਟੱਕਰ ਸਿਰੇ ਦੀ ਹੈ। ਤੁਰੀ ਜਾਂਦੀ ਹੈ ਵੀ ਢੇਰੀਆਂ ਪਰਾਂ ਨੂੰ ਤੁਰੀਆਂ ਜਾਂਦੀ ਹੈ। ਆਓ ਮੇਲਾ ਕਹਿੰਦਾ ਗਦਾਈ ਕੀ ਵਾਲੋ, ਇੱਕ ਚੋਟੀ ਦੀ ਟੱਕਰ ਹੈ, ਚੋਟੀ ਦੀ ਟੱਕਰ ਹੈ। ਮੈਂ ਪਹਿਲਾਂ ਕਿਹਾ, ਦੁਨੀਆ ਸਵਾਦ ਭਾਲਦੀ ਹੈ। ਅੱਜ ਕੱਲ੍ਹ ਲੋਕੀ ਗੋਬਿੰਦੇ ਦਾ ਡਾਇਲੋਗ ਨਹੀਂ ਪਸੰਦ ਕਰਦੇ, ਹਰ ਕੋਈ ਸੰਨੀ ਦਿਓਲ ਦਾ ਘਸੁੰਨ ਭਾਲਦਾ। ਆਹ ਕਹਿੰਦੇ ਕੌਣ ਹੈ ਇਹ? ਗੋਪੀ, ਗੋਪੀ ਤੇ ਜੱਬ, ਜੱਬ ਤੇ ਗੋਪੀ। ਜੱਟਾ ਸ਼ਰੇਆਮ ਤੂੰ ਤੇ
ਇੱਥੇ ਇੱਥੇ ਕਬੱਡੀ ਕਹਿੰਦੇ ਸਿਰੇ ਦੀ ਆ। ਇਹ ਰੀਲ ਟੱਕਰ ਕੰਮ ਨੇ ਜੋ ਫੇਕ, ਜਦੋਂ ਵੱਜ ਜੇ ਟਿਕਾਣੇ ਨਿਕਲੇ ਕੰਨਾਂ ਵਿੱਚੋਂ ਸੇਕ।
ਜਦੋਂ ਵੱਜਦੀ ਟਿਕਾਣੇ ਨਿਕਲੇ ਕੰਨਾਂ ਵਿੱਚੋਂ ਸੇਕ। ਉੱਥੇ ਸੁਰਜੀਤ ਸਿੰਘ ਜੀ ਭੁੱਲਰ ਨੂੰ ਵੀ ਯਾਦ ਕਰਾਂਗੇ, ਬਹੁਤ ਵੱਡੇ ਘਾਟੇ ਨੇ ਉਹ ਭਾਈ ਸਾਹਿਬ, ਭਾਈ ਸੁਰਜੀਤ ਸਿੰਘ ਜੀ ਭੁੱਲਰ ਵੀਰ ਨੇ, ਉਹਨਾਂ ਦੇ ਵੱਡੇ ਘਾਟੇ ਨੇ, ਬਹੁਤ ਵੱਡੇ ਧੰਨਵਾਦ ਕਰਦੇ ਆ। ਪਰ ਅੱਜ ਗੁਦਾਈਕੇ ਵਾਲੇ ਦਿਲ ਜਿੱਤ ਰਿਹਾ, ਜੋ ਗੁਦਾਈਕੇ ਹੋ ਗਿਆ ਇਹ ਕਿਤੇ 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 ਹੁੰਦਾ ਹੈ। ਆਓ ਜੋ ਗੁਦਾਈਕੇ ਹੋ ਗਿਆ ਇਹ ਕਿਤੇ ਕਿਤੇ ਹੁੰਦਾ ਹੈ। ਮਨਦੀਪ ਆ ਫੇਰ
ਲਓ ਸਾਹਮਣੇ ਸਾਹਮਣੇ ਲਵ ਦੀ ਕਬੱਡੀ ਪਈ ਹੋਈ ਆ, ਚਾਰ ਖਿਡਾਰੀ ਤਿਆਰ ਨੇ। ਇੱਕ ਪਾਸੇ ਮਾਝੇ ਦੇ ਟਾਈਗਰ ਪ੍ਰਤਾਪ ਤਾਪੇ ਦੀ ਟੀਮ, ਦੂਜੇ ਪਾਸੇ ਇਹਨੂੰ ਦੁਨੀਆ ਹਿਮਾਲਿਆ ਪਰਬਤ ਕਹਿੰਦੀ ਆ ਤੇ ਕਈ ਯੋਗਰਾਜ ਵੀ ਕਹਿ ਦਿੰਦੇ ਪਿਆ। ਮੁੰਡਾ ਕਹਿੰਦੇ ਕਬੱਡੀ ਦਾ ਸਟਾਰ ਆ, ਇਹ ਲੰਡੀ ਜੀਪ ਦਾ ਜੇਤੂ ਆ, ਜੋਬਨ ਨਾਂ। ਕਬੱਡੀ ਪਈ ਹੋਈ ਆ, ਚਾਰੇ ਜਾਫੀ ਤਿਆਰ ਨੇ, ਹੈਰੀ ਜੌੜਿਆਂ ਵਾਲਾ, ਟਾਵਰ ਸੁੱਗਿਆਂ ਵਾਲਾ ਤੇ ਨਾਲ ਕਹਿੰਦੇ ਜੁਗਨੂ, ਜੁਗਨੂ, ਪਰ ਹੈਰੀ ਆ ਬੱਲੇ ਬੱਲੇ, ਜਿਉਂਦਾ ਰਹੇ ਮੁੰਡਿਆ।
ਘਰ ਘਰ ਦੇ ਵਿੱਚ ਹੋਣਗੇ ਮੇਰੇ ਮਿੱਤਰੋ। ਇੱਕ ਗੱਲ ਪੱਕੀ ਆ ਗਦਾਈਕੇ ਵਾਲਿਓ, ਲੰਮਾ ਟਾਈਮ ਲੋਕੀ ਗੱਲਾਂ ਕਰਨਗੇ ਆਹ ਮੇਲੇ ਦੀਆਂ ਵੀ ਗਦਾਈ ਬੜਾ ਅੱਗ ਨਿਕਲੀ, ਲੋਕੀ ਗੱਲਾਂ ਕਰਨਗੇ ਕਬੱਡੀ।
ਉਧਰ ਕਹਿੰਦੇ ਸਰਦਾਰ ਇੰਦਰਜੀਤ ਸਿੰਘ ਜੀ, ਜਿਹੜੇ ਕਹਿੰਦੇ ਘੋੜੇ ਘੋੜੀਆਂ ਰੱਖਣ ਦੇ ਸ਼ੌਕੀਨ ਆ, ਆ ਜਗਰਾਜ ਕੋਟ ਬੁੱਢੇ ਦੀਆਂ ਹੁਣ ਤੋਂ ਜਿਹੜੀ ਅਗਲੀਆਂ ਸਿਰੇ ਦੀ ਹੋਣੀ ਆ। ਗੁਰਦਾਸ ਬਾਕੀਪੁਰੀਆ, ਇਹ ਆਸਟ੍ਰੇਲੀਆ ਵੀ ਖੇਡ ਆਇਆ, ਇਹ ਯੂਰਪ ਵੀ ਖੇਡ ਆਇਆ, ਇਹਨੇ ਕੈਨੇਡਾ ਵੀ ਬੱਲੇ ਬੱਲੇ ਕਰਵਾਈ ਆ। ਲਓ ਸਾਹਮਣੇ ਚਾਰ ਖਿਡਾਰੀ ਤਿਆਰ ਨੇ ਕਿ ਪੈਂਦੇ ਆ ਪਟਾਕੇ ਜਰਾ ਪਾ ਲੈਣ ਦੇ, ਖਹਿੰਦੇ ਭਲਵਾਨੀ ਜਿੱਥੇ ਖਹਿ ਲੈਣ ਦੇ, ਉਹ ਰਾਤ ਦੇ ਖੇਲੇ ਜੋ ਵੀ ਹੋਣਾ ਹੋ ਲੈਣ ਦੇ, ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ।
ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ। ਰੈਫਰੀ ਕਹਿੰਦਾ ਵੀ ਨੰਬਰ ਜਾਫੀਆਂ ਦੇ ਹਿੱਸੇ ਆ। ਹਾਲੇ ਕਿਤੇ ਬੰਨ੍ਹ ਨਾ ਟੁੱਟਿਆ ਕਰੇ, ਇਹ ਦੁਆ ਕਰਿਆ ਕਰੋ ਜਿਹੜੇ ਦੂਰੋਂ ਵੀਰ ਆਏ ਆ ਵੀ ਬੰਨ੍ਹ ਨਾ ਟੁੱਟੇ। ਜੇ ਕਿਤੇ ਬੰਨ੍ਹ ਨਾ ਟੁੱਟੇ, ਅੱਗੇ ਮੇਲੇ ਵੇਖੋ, ਕਬੱਡੀ ਵੇਖੋ, ਵੀ ਐਨ ਲੋਕੀ ਗੱਲਾਂ ਕਰਨਗੇ। ਪਰ ਇਹ ਲੋਕੀ ਕਹਿੰਦੇ ਕਈ ਵਾਰੀ, ਕਈ ਵਾਰੀ ਇਹ ਕਹਿੰਦੇ ਵੀ ਪਾਣੀ ਦੀ ਮਾਰ ਹੇਠ ਇਲਾਕਾ ਆ ਜਾਂਦਾ ਹੈ। ਪਰਮਾਤਮਾ ਮਿਹਰ ਰੱਖੇ, ਸੱਚਾ ਤੇ ਸੁੱਚਾ ਜਿਹਾ ਇਲਾਕਾ ਹੈ, ਵਾਹਿਗੁਰੂ ਕਿਰਪਾ ਰੱਖੇ। ਔਰ ਨੰਬਰ।
ਬਹੁਤ ਧੰਨਵਾਦ। ਗੁਰੂ ਘਰ ਦੇ ਹੈੱਡ ਗ੍ਰੰਥੀ ਨੇ ਬਾਬਾ ਗੁਰਪ੍ਰੀਤ ਸਿੰਘ ਜੀ, ਉਹ ਵੀ ਆਏ ਆ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਲਓ ਸਾਹਮਣੇ ਗਰਲਾਲ ਦੀ ਗੱਲ ਕਰੀਏ, ਇਹ ਬੱਲੇ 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 ਉੱਪਲਾਂ ਵਾਲਿਆ ਅੱਛੇ ਦੇ ਨੌਜਵਾਨ।
ਆਓ ਲਾਡੀ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਜਿਹੜੇ ਵੀਰ ਨੇ, ਰਾਣਾ ਜੀ ਤੁਸੀਂ ਬੋਲੇ ਸੀ ਏਕਮ ਦੇ ਜੱਫੇ, ਏਕਮ ਦੇ ਜੱਫੇ ਜਿਹੜੇ ਵੀਰ ਨੇ, ਬੁਲਾਰੇ ਨੇ ਬੋਲੇ ਸਨ, ਉਹ ਕਿਰਪਾ ਕਰਕੇ ਪੈਸੇ ਪ੍ਰੋਵਾਈਡ ਕਰਵਾ ਦਿਓ, ਇਹ ਬੇਨਤੀ ਆ। ਉਹ ਸਾਹਮਣੇ ਦੇਖੋ, ਇਧਰ ਕਹਿੰਦੇ ਢਿੱਲੋਂ ਪਰਿਵਾਰ ਦੀਆਂ ਗੱਲਾਂ ਹੋਈਆਂ ਨੇ, ਇਹ ਕਹਿੰਦੇ ਚੋਟੀ ਦਾ ਜਾਫੀ ਆ। ਆਓ ਜਦੋਂ ਥੋੜ੍ਹਾ ਜਿਹਾ ਭਰ ਗਿਆ ਨਾ ਗੱਲਾਂ ਵਰਗੇ ਵੱਡੇ ਮੱਲ, ਉਹ ਪਿੰਡ ਦੇ ਸੇਵਕ ਵਰਗੇ, ਜੌੜ ਵਰਗੇ, ਸਭ ਲਈ ਸਾਡੀਆਂ ਦੁਆਵਾਂ ਨੇ। ਰੇਡ ਪੈ ਗਈ ਮਨਦੀਪ ਆ ਫਿਰ।
ਲਓ ਸਾਹਮਣੇ ਕਬੱਡੀ ਕਹਿੰਦੇ ਲਵ ਦੀ ਪਈ ਹੋਈ ਆ ਸੁਰ ਸਿੰਘ ਦੀ ਟੀਮ ਦੇ ਵੱਲੋਂ। ਫਰੰਦੀਪੁਰ ਦੇ ਚਾਰ ਖਿਡਾਰੀ ਤਿਆਰ ਨੇ, ਫਰੰਦੀਪੁਰ ਦਾ ਗੋਪੀ, ਨਾਲ ਕਹਿੰਦੇ ਬੱਬਾ ਸੁਰ ਸਿੰਘ ਵਾਲਾ, ਇੱਕ ਫਤਾਹਪੁਰ ਗਿਆ, ਫਰੰਦੀਪੁਰ ਗਿਆ, ਫਰੰਦੀਪੁਰ ਗਿਆ ਗੋਪੀ, ਫਰੰਦੀਪੁਰ ਗਿਆ ਗੋਪੀ ਤੇ ਲਵ, ਟੱਕਰ ਸਿਰੇ ਦੀ ਚੱਲ ਰਹੀ ਹੈ। ਨੰਬਰ ਰੇਡਰ ਦੇ ਵਾਸਤੇ। ਠੀਕ ਸੇ ਦੂਜੀ ਰੇਡ 2000 ਦੀ ਆ, ਵੀਰਪਾਲ ਸਰਪੰਚ ਤੇ ਨਾਲ ਕਹਿੰਦੇ ਸਾਡੇ ਬਖਸ਼ੀਸ਼ ਮਾਸਟਰ ਵੱਲੋਂ ਜੱਫਾ ਲੱਗਾ ਜਾਫੀ ਦੇ, ਨਹੀਂ ਰੇਡਰ ਦੇ। ਸਰਦਾਰ ਇੰਦਰਜੀਤ ਸਿੰਘ ਦਾ ਪੁੱਤਰ ਕਬੱਡੀ ਪਾ ਰਿਹਾ। 2000, 2000, 2000 ਕੱਢੋ ਵੀਰਿਓ, 2000 ਕੱਢੋ ਬੰਦਿਓ ਜਵਾਨਾ, ਬਹਿ ਜਾ, ਬਹਿ ਜਾ।
ਤੇ ਤਾਏ ਵੀ ਆਏ ਹੋਣਗੇ ਤੇ ਉਹ ਵੀ ਆਏ ਆ, ਉਹ ਜਿਨ੍ਹਾਂ ਦਾ ਤੂੰ ਚਾਚਾ ਤਾਇਆ ਲੱਗਦਾ ਹੈ, ਅੱਜ ਉਹ ਵੀ ਆਏ ਆ, ਅੱਜ ਪਰਿਵਾਰ ਪੁੱਜੇ ਹੋਣਗੇ, ਸਭ ਨੂੰ ਦੁਆਵਾਂ ਨੇ। ਇਧਰ ਕਹਿੰਦੇ ਅਰਮਾਨ ਢਿੱਲੋਂ ਹੈ, ਪਰ ਉਧਰ ਕਹਿੰਦੇ ਮੁੰਡਾ ਭੰਗਾਲੇ ਵਾਲਾ ਸੁੱਖ ਵੀ ਆਇਆ ਹੋਇਆ। ਆਓ ਸਾਰਿਆਂ ਦਾ ਧੰਨਵਾਦ ਹੈ ਕਬੱਡੀ।
ਲਓ ਗੁਰਦੇਵ ਦੀ ਕਬੱਡੀ ਪਈ ਹੋਈ ਆ।
ਮੈਂ ਕਹਿੰਦਾ ਮਨਦੀਪ, ਆਪਾਂ ਕੰਮ ਢਿੱਲਾ ਰੱਖੀਏ, ਇਹਨਾਂ ਦੇ ਰੇਡਰ ਅੱਕੇ ਪਏ ਆ, ਅੱਕੇ ਪਏ ਆ। ਕਿਤੇ ਇਹ ਨਾ ਕਹਿ ਦੇਣ ਵੀ ਬਾਹਲੇ ਔਖੇ ਤਾਂ ਆਪ ਪਾ ਲਓ ਆ ਕੇ। ਇੱਕ ਗਰਮੀ ਹੁੰਮਸ ਜਿਹੀ ਹੋਈ ਪਈ ਹੈ, ਇਹਨਾਂ ਨੂੰ ਪੁੱਛ ਕੇ ਦੇਖ। ਮੈਚ ਹੋਇਆ ਸੀਗਾ, ਆਹ ਲੁੱਟ ਵੱਜ ਗਈ, ਅੱਗ ਨਿਕਲੀ, ਆਹ ਰੇਡ
ਲਓ ਰੇਡ ਫੇਰ ਪੈ ਗਈ ਮੇਰੇ ਮਿੱਤਰੋ। ਗਰਲਾਲ ਦੀ ਕਬੱਡੀ ਪਈ, ਖਡੂਰ ਸਾਹਿਬ ਦੀ ਧਰਤੀ ਆ। ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਮੱਲ ਖਾਲੇ ਤਿਆਰ ਕੀਤਾ, ਪਰ ਇਹਦੀ ਦੁਨੀਆ ਫੈਨ ਆ, ਇਹਦੀ ਦੁਨੀਆ ਫੈਨ। ਬੱਬਾ ਸੁਰ ਸਿੰਘ, ਬੱਬਾ, ਬੱਲੇ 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 ਬੱਲੇ, ਮੇਲਾ ਗੂੰਜ ਉੱਠਿਆ, ਮੇਲਾ ਗੂੰਜ ਉੱਠਿਆ, ਬੱਲੇ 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 ਹੋ ਗਈ ਮਿੱਤਰੋ।
ਸਾਹਮਣੇ ਕਹਿੰਦੇ ਜੋਬਨ ਕਬੱਡੀ ਪਾ ਰਿਹਾ ਹੈ। ਵੀਰਪੁਰੀਆ ਕਹਿੰਦੇ ਭਿੰਦਾ ਵੀਰ ਵੀ ਆਇਆ ਹੋਇਆ ਹੈ। ਇਹ ਹਿੱਸਾ ਨੇ, ਪਰਿਵਾਰ ਨੇ, ਇਹ ਕਬੱਡੀ ਹੈ। ਇਧਰ ਬ੍ਰਾਜ਼ੀਲ ਆਇਆ ਹੋਇਆ ਹੈ। ਆਓ ਸਾਹਮਣੇ ਡੱਬ 45, ਪਰ ਕਬੱਡੀ, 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 ਅਰਮਾਨ ਢਿੱਲੋਂ, ਅਰਮਾਨ ਢਿੱਲੋਂ, ਅਰਮਾਨ ਢਿੱਲੋਂ, ਅਰਮਾਨ ਢਿੱਲੋਂ ਦੇ ਜੋਬਨ ਦੀ ਟੱਕਰ, ਟੱਕਰ, ਟੱਕਰ। ਇਹ ਗੁਰੂ ਘਰ ਮੇਲਾ ਹੈ। ਇਧਰ ਕਹਿੰਦੇ ਕਬੱਡੀ ਫੇਰ ਪੈ ਰਹੀ ਹੈ, ਫੇਰ ਕਹਿੰਦੇ ਕਬੱਡੀ ਪੈ ਰਹੀ ਹੈ। ਹੀਰਾ ਸਾਹਿਬ ਦੇਖ ਲਲਕਾਰੇ ਵੱਜਦੇ, ਉਹ ਦੇਖ ਤਾੜੀਆਂ ਪੈਂਦੀਆਂ, ਉਹ ਦੇਖ ਮੇਲਾ ਨੱਚਦਾ, ਇਹ ਤੂੰ ਤੇ ਕੁਝ ਨਹੀਂ। ਉਹ ਕਬੱਡੀ, ਤਾੜੀ, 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 ਉਹ ਤਾੜੀ ਪੈ ਬਣਦੀ ਹੈ। ਪਾਸੇ ਹਟ ਜਾ, ਪਾਸੇ ਹਟ ਜਾ, ਪਾਸੇ ਹਟ ਜਾ।
ਇੱਕ ਹੋਰ ਗੱਲ ਸੁਣ ਨਾਲੇ ਤਾਂ ਆ ਵੀ 15-20 ਹਜ਼ਾਰ ਦਾ ਫੋਨ ਵੀ ਜਾਣਾ ਜੇ ਲੈ ਲਓ ਹੁਣ ਜੀ ਦਾ।
ਲਓ। ਮਿਹਰ ਕਰੇ ਪਰਮਾਤਮਾ। ਵੀਰ ਬਣ ਕੇ ਆਓ ਸਾਹਮਣੇ, ਰੇਡਾਂ ਬਣ ਗਿਆ, ਥੋੜੀ ਜਿਹੀ ਪੇਸ਼ੈਂਸ ਰੱਖੋ ਵੀਰ ਬਣ ਕੇ। ਦਿਲੋਂ ਦੁਆਵਾਂ ਸਭ ਲਈ, ਮੇਲੇ ਨੂੰ ਮੇਲਾ ਰਹਿਣ ਦਿਓ। ਆਓ ਨੰਬਰ ਯੁਵਰਾਜ ਸਿੰਘ ਜੋੜਦਾ ਹੋਇਆ ਆਪਣੀ
ਖੇਡ ਕਬੱਡੀ ਨੂੰ ਮਨਾਂ ਮੂੰਹ ਪਿਆਰ ਕਰਦਾ ਸਭ ਢਿੱਲੋਂ ਮੰਤਰੀ ਦਾ ਧੰਨਵਾਦ। ਲਓ ਕਬੱਡੀ ਲੱਭਦੀ ਆ। ਹੁਣ ਮੇਰੀ ਬੇਨਤੀ, ਕਿਸੇ ਨੇ ਵਿੱਚ ਨਹੀਂ ਹੋਣਾ, ਬਾਅਦ ਚ ਪੈਸੇ ਦੇ ਲਿਓ, ਕਿਉਂਕਿ ਇਨਸਾਨ ਜੋ ਸਿਆਣੇ ਕਹਿੰਦੇ ਆ, ਛੱਪੜ 'ਚ, ਛੱਪੜ 'ਚ।
ਸਹਿਜ ਆਸਟ੍ਰੇਲੀਆ, ਗੁਰਵਿੰਦਰ ਸਰਪੰਚ, ਗੁਰਸ਼ਿੰਦਰ ਸਰਪੰਚ ਜੀ ਕਾਲੇ ਕੇ ਤੋਂ ਧੰਨਵਾਦ। ਆਓ ਸੋਹਣਿਆ ਮਨਦੀਪ।
ਹਾਂ, ਉਧਰ ਕਹਿੰਦੇ ਸਾਡੇ ਵੀਰ ਨੇ ਹੀਰੇ ਹੋਣੀਂ, ਮਨਜੋਤ ਹੋਣੀਂ, ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਸਾਡੇ। ਜੱਪ ਖਡੂਰ ਸਾਹਿਬ, ਹੁਣ ਟੱਕਰ ਵੇਖੇ ਕਿਹਦੇ ਨਾਲ, ਚੂਪੜ ਫਰੰਦੀਪੁਰੀਆ ਗੋਪੀ, ਹਿਮਾਲਿਆ ਪਰਬਤ, ਨਾਲ ਇੱਕ ਫਤਿਹਪੁਰ, ਇਹ ਅੱਚੀ, ਜੱਪ, ਜੱਪ, ਅੱਚੀ, ਇੱਥੇ। ਹੁਣ ਆਏਂ ਸੱਟੇ ਜਿਵੇਂ ਬੋਹੜ ਤੋਂ ਬਿੱਲਾ ਦਾ।
ਆਹ ਗੱਲ ਆ, ਅੱਜ ਕਹਿੰਦੇ ਗੁਰੂ ਘਰ, ਅੱਜ ਕਹਿੰਦੇ ਆਹ ਗਰਾਊਂਡ, ਸਭ ਲਈ ਸਾਡੀਆਂ ਦੁਆਵਾਂ ਨੇ। ਆਹ ਰੇਡ ਕਹਿੰਦੇ ਫੇਰ ਪੈ ਰਹੀ ਹੈ। ਕੋਈ ਵੀਰ ਹੁਣ ਗਰਾਊਂਡ ਦੇ ਵਿੱਚ ਨਾ ਆਇਓ ਭਰਾ ਬਣ ਕੇ, ਸਭ ਲਈ ਦੁਆਵਾਂ ਨੇ। ਮੇਲਾ ਖਰਾਬ ਹੋ ਜਾਂਦਾ ਹੈ। ਪਿਛਲੇ ਦਿਨੀਂ ਇੱਕ ਬਹੁਤ ਮੇਲਾ ਪਹਿਲਾਂ ਖਰਾਬ ਹੋ ਕੇ ਹਟਿਆ ਹੈ। ਉਹ ਪਿੰਡ ਦਾ ਜ਼ਿਕਰ ਤੇ
ਆਓ ਸਾਹਮਣੇ ਜੀਵਨ ਖਹਿਰਾ ਕਬੱਡੀ, ਪਰ ਲੱਖਾਂ ਹਜ਼ਾਰਾਂ ਦੁਆਵਾਂ ਕਰਕੇ ਮੇਲੇ ਲੱਗਦੇ ਆ। ਇਹ ਮੇਲੇ ਲੱਗਦੇ ਆ ਮਹਾਂਪੁਰਸ਼ਾਂ ਦੇ। ਇਹ ਸ਼ਹੀਦਾਂ ਦਾ ਮੇਲਾ, ਗੁਰਦੁਆਰਾ ਸੰਤ ਖਾਲਸਾ ਸਾਲਾਨਾ ਜੋੜ ਮੇਲਾ ਵੱਡੇ ਪੱਧਰ ਤੇ ਕਰਵਾਇਆ ਜਾ ਰਿਹਾ। ਕਬੱਡੀ ਪਈ ਗਦਾਈ ਕੇ ਦੀ ਧਰਤੀ ਆ। ਜੀਵਨ ਖਹਿਰਾ, ਜੀਵਨ ਖਹਿਰਾ, ਪੈਂਡੇ ਦੂਰ, ਦਿੱਲੀ ਦੂਰ, ਬੱਲੇ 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 ਬੱਲੇ, ਏਕਮ ਫਤਿਹਪੁਰ।
ਉਹ ਉੱਡਦੀ ਧੁੱਦੜ ਦਾ, ਰਾਜੇ ਖੇਲੇ ਵੇਖਣ ਯਾਰ ਉੱਡਦੀ ਧੁੱਦੜ ਦਾ। ਇਹ ਕਹਿੰਦੇ ਕਬੱਡੀ, ਆਓ ਸਾਹਮਣੇ ਦੇਖੋ ਮੇਰੇ ਮਿੱਤਰੋ, ਮੁਕਾਬਲੇ ਦੇ ਬਾਕੀ ਰਹਿ ਗਈ
ਆ ਵੀ ਵੀਰਪਾਲ ਸਰਪੰਚ ਦੱਸ ਕਿੰਨੇ ਲਾਉਣੇ ਕਬੱਡੀਆਂ? ਦੋ ਦੋ ਰਹਿ ਗਈਆਂ, ਕਬੱਡੀਆਂ ਦੋ ਦੋ ਰਹਿ ਗਈਆਂ। ਉਧਰ ਜਿੰਨੇ ਜੱਫੇ ਲੱਗਣਗੇ ਦੋਨੇ ਪਾਸੇ, ਪੰਜ ਪਾਸੇ। ਫਰੰਦੀਪੁਰੀਆ ਗੋਪੀ।
ਇਹ ਕਬੱਡੀ, ਕਬੱਡੀ, ਕਬੱਡੀ। ਔਰ ਜੇ ਜੱਟ ਵਿਗੜ ਗਿਆ,
ਮਾਣ ਆ ਆਪਣੇ ਪੁੱਤਰ ਦੀ ਖੇਡ ਦੇ ਉੱਪਰ। ਇਹ ਹੈ ਕੋਟ ਬੁੱਢੇ ਜਗਰਾਜ।
ਆਓ ਸਾਹਮਣੇ ਕਹਿੰਦੇ ਜੁਗਰਾਜ ਕਬੱਡੀ ਪਾ ਰਿਹਾ, ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਮਾੜਾ ਜਿਹਾ ਪਿੱਛੇ ਨੂੰ ਹਟ ਜਾਓ ਵੀਰ ਬਣ ਕੇ ਪਿੱਛੇ ਨੂੰ। ਓ ਬੱਲੇ ਬੱਲੇ ਬੱਲੇ। ਓ ਜੁਗਰਾਜ ਭੱਜ, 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 ਭੱਜ। ਜਾਫੀ ਦੀ ਚੋਟੀ ਦਾ, ਜਾਫੀ ਦੀ ਚੋਟੀ ਦਾ। 500 ਵੀਰਪਾਲ ਸਰਪੰਚ। ਹੈਪੀ ਦਾ ਲਾਹੌਰੀ, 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 ਲਾਹੌਰੀ ਮੱਲ ਪਿੰਡ ਦਾ ਹੈਪੀ। ਹਾਂ। ਆਓ ਸਾਹਮਣੇ ਕਹਿੰਦੇ ਜੱਟ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਜੱਟ ਦੀ ਕਹਿੰਦੇ ਕਬੱਡੀ ਪਾ ਰਹੀ ਹੈ, ਪੱਟਾਂ ਤੇ ਥਾਪੀਆਂ ਵੱਜ ਰਹੀਆਂ ਨੇ। ਆਓ ਕਹਿੰਦੇ ਦੁਨੀਆ ਦੀਵਾਨੀ ਹੈ ਕਬੱਡੀ ਦੇ ਪਲੇਅਰਾਂ ਦੀ। ਇੱਕ ਪਾਸੇ ਆਓ ਫਰੰਦੀਪੁਰੀਆ, ਨਾਲ ਕਹਿੰਦੇ ਪੱਕਾ ਮੱਲ ਕਬੱਡੀ ਦਾ। ਉਹ ਜੱਟ ਤੇ ਗੋਪੀ, ਗੋਪੀ ਤੇ ਜੱਟ। ਆ ਟੱਕਰ ਦਾ, ਆ ਟੱਕਰ ਦਾ, ਆ ਟੱਕਰ ਦਾ ਕੋਈ ਮੁੱਲ ਨਹੀਂ। ਆ ਇਹ ਥਾ।
ਬਾਬਾ ਬਿਧੀ ਚੰਦ ਸਕੂਲ ਸੁਰ ਸਿੰਘ ਦੇ ਨੰਬਰ ਨੇ 40 ਨੰਬਰ ਦਾ।
ਮੈਚ ਕਿਵੇਂ ਲੱਗਿਆ, ਕਮੈਂਟਾਂ 'ਚ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੱਧ ਤੋਂ ਵੱਧ ਤੁਹਾਡੇ ਭਰਾ ਨੂੰ ਸਪੋਰਟ ਕਰੋ। ਹੋਰ ਨਵੀਆਂ ਵੀਡੀਓ ਕਬੱਡੀ ਦੀਆਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਪੋਰਟ ਕਰੋ ਵੱਧ ਤੋਂ ਵੱਧ। ਕਮੈਂਟਾਂ 'ਚ ਦੱਸਿਆ ਕਰੋ ਤੁਹਾਨੂੰ ਕਿਵੇਂ ਲੱਗਦੇ ਨੇ ਮੈਚ। ਤੇ ਐਤਵਾਰ ਨੂੰ 5 ਵਜੇ ਸ਼ਾਮ ਨੂੰ ਆਪਣਾ ਬਲੌਗ ਆਉਂਦਾ ਹੈ ਤੇ ਇੱਕ ਆਉਂਦਾ ਆਪਣਾ ਵੀਰਵਾਰ ਨੂੰ, ਜ਼ਰੂਰ ਦੇਖਿਆ ਕਰੋ ਤੇ ਜ਼ਰੂਰ ਸਪੋਰਟ ਕਰਿਆ ਕਰੋ। ਓਕੇ ਜੀ।